ਜੀ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹ ਪਿਛਲੇ ਤਕਰੀਬਨ 3.5 ਮਹੀਨੇ ਤੋਂ ਸਾਰੀ ਪੰਜਾਬ ਸਟੇਟ ਦੇ ਵਿੱਚ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ, ਜਿਹਨੂੰ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਿਹਾ।
ਜੀ।
ਇਹਦੇ ਵਿੱਚ ਸਾਰੇ ਅਸੀਂ ਰਲ ਕੇ ਇਹਦੇ 'ਚ ਤਿੰਨ ਹਿੱਸੇ ਕੀਤੇ ਗਏ ਨੇ।
ਮੇਰੇ ਫੇਸ ਤੋਂ ਕਰਿਓ ਪਿੱਛੇ
ਦੇਖੋ, ਇੱਕ ਹਿੱਸਾ ਤਾਂ ਹੈ ਐਨਫੋਰਸਮੈਂਟ, ਜਿਹਦੇ ਵਿੱਚ ਅਸੀਂ ਜਿਹੜੇ ਵੀ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਉਹਨਾਂ ਨੂੰ, ਉਹ ਪੈਡਲਰ ਨੇ, ਸਪਲਾਇਰ ਨੇ, ਵੱਡੇ ਵੱਡੇ ਡੀਲਰ ਨੇ, ਉਹਨਾਂ ਨੂੰ ਫੜ ਕੇ, ਉਹਨਾਂ ਨੂੰ ਅਰੈਸਟ ਕਰਕੇ, ਕੇਸ ਰਜਿਸਟਰ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜਣਾ। ਦੂਜਾ ਇਹਦਾ ਇਹ ਹੈ ਇਹਦਾ ਪਾਰਟ ਵੀ ਜਿਹੜੇ ਵਿਚਾਰੇ ਐਡਿਕਟ ਨੇ, ਇੱਕ ਤਰ੍ਹਾਂ ਦਾ ਇਹ ਉਹ ਇੱਕ ਮੈਂਟਲ ਰੋਗ ਹੈ, ਜਿਹੜੇ ਐਡਿਕਸ਼ਨ ਦੇ ਵਿੱਚ ਪੈ ਗਏ ਨੇ, ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਅਸੀਂ ਭਰਤੀ ਕਰਾ ਕੇ ਉਹਨਾਂ ਨੂੰ ਠੀਕ ਕਰਾਉਣਾ, ਤੇ ਰੀਹੈਬਿਲਿਟੇਸ਼ਨ ਸੈਂਟਰਸ ਨੇ, ਕੋਰਟ ਕਲੀਨਿਕ ਨੇ, ਉਹਨਾਂ ਦੇ ਵਿੱਚ ਉਹ ਕਰਨਾ। ਤੀਜਾ ਇਹਦਾ ਪਾਰਟ ਅਸੀਂ ਰੱਖਿਆ ਹੈ ਜਿਹੜਾ ਪਬਲਿਕ ਦੇ ਨਾਲ ਅਵੇਅਰਨੈਸ। ਦੇਖੋ, ਇਹ ਜਿਹੜੀ ਮੁਹਿੰਮ ਹੈ ਨਾ, ਇਹ ਮੁਹਿੰਮ ਤਾਂ ਕੀ, ਜਿਹੜੀ ਬਿਮਾਰੀ ਹੈ ਇਹਨੂੰ ਹੱਲ ਕਰਨ ਲਈ ਇਹ ਡੰਡੇ ਨਾਲ ਨਹੀਂ ਹੱਲ ਹੁੰਦੀ।
ਜੀ।
ਇਹ ਸਾਡਾ ਸਾਰਿਆਂ ਦਾ, ਸਾਡੇ ਸਮਾਜ ਦਾ ਇਹਦੇ ਵਿੱਚ ਰੋਲ ਹੈ। ਬਤੌਰ ਸਭ ਨਾਲੋਂ ਪਹਿਲਾਂ ਜੇ ਬੱਚੇ ਨੂੰ ਇਹ ਮੰਨ ਲਓ ਡਰੱਗਸ ਵੱਲ ਜਾਂਦਾ, ਸਭ ਨਾਲੋਂ ਪਹਿਲਾ ਰੋਲ ਪੇਰੈਂਟ ਦਾ ਆਉਂਦਾ ਹੈ, ਤੁਹਾਡਾ, ਸਾਡਾ, ਐਜ਼ ਪੇਰੈਂਟ ਆਪਣਾ ਸਾਰਿਆਂ ਦਾ। ਫਿਰ ਆਪਾਂ ਮੁਹੱਲੇ ਦੇ ਵਿੱਚ, ਹੋਰ ਐਜ਼ ਸਮਾਜ ਦੇ ਵਿੱਚ ਜਿੱਥੇ ਜਿੱਥੇ ਸਾਡਾ ਜੋ ਅਸੀਂ ਕੰਮ ਕਰਦੇ ਹਾਂ, ਇਹ ਸਕੂਲਾਂ ਦਾ, ਟੀਚਰਸ ਦਾ, ਇਹ ਸਾਰਿਆਂ ਨੂੰ ਅਵੇਅਰਨੈਸ, ਜਾਗਰਤੀ ਦੀ ਲੋੜ ਹੈ ਵੀ ਆਪਾਂ ਰਲ ਕੇ ਹੀ ਇਹਨੂੰ ਇਹ 'ਤੇ ਹੱਲ ਕਰ ਸਕਦੇ ਹਾਂ। ਇਕੱਲੇ ਆਪਾਂ ਇਹ ਇਕੱਲੀ ਕੋਈ ਪੁਲਿਸ ਕਰ ਲਵੇ, ਡਾਕਟਰ ਕਰ ਲੈਣ, ਇਕੱਲਾ ਨਹੀਂ ਕਰ ਸਕਦਾ। ਸੋ ਇੱਕ ਇਹ ਕੰਪਲੀਟ ਮੁਹਿੰਮ ਹੈ। ਇਸ ਦੌਰਾਨ 'ਚ ਹੀ ਅੱਜ ਜਿਹੜਾ ਹੈ ਇੱਥੇ ਅਸੀਂ ਜਲੰਧਰ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਜਿਹੜਾ ਹੈ ਉਹ ਕੰਡਕਟ ਕੀਤਾ ਗਿਆ ਤਕਰੀਬਨ ਅਸੀਂ ਪੂਰਾ। ਔਰ ਇਹਦੇ ਵਿੱਚ ਆਪਣਾ ਡੀਜੀਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਨਾ ਸੀਨੀਅਰ ਆਫੀਸਰਸ ਵੀ ਵਾਰੀ-ਵਾਰੀ ਅਸੀਂ ਕਈ ਏਰੀਆਜ਼ ਦੇ ਵਿੱਚ ਜਾਂਦੇ ਹਾਂ, ਜਿਹਦੇ ਨਾਲ ਇਹ ਹੁੰਦਾ ਵੀ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਇੱਕ ਤਾਂ ਉਹਨਾਂ ਨਾਲ ਅਵੇਅਰਨੈਸ, ਸਾਡਾ ਕੰਟੈਕਟ ਬਣਦਾ ਹੈ, ਸਾਡੇ ਆਪਣੇ ਮੁਲਾਜ਼ਮਾਂ ਨੂੰ ਵੀ ਹੱਲਾਸ਼ੇਰੀ ਮਿਲਦੀ ਹੈ ਵੀ ਉਹਨਾਂ ਨੂੰ ਸੁਪਰਵਿਜ਼ਨ ਵੀ ਹੁੰਦੀ ਹੈ ਔਰ ਕੋਈ ਕਮੀਆਂ ਪੇਸ਼ੀਆਂ ਉਹਨਾਂ ਦਾ ਵੀ ਹੱਲ ਹੋ ਸਕਦਾ ਹੈ।
ਜੀ।
ਸੋ ਅੱਜ ਜਲੰਧਰ ਦੇ ਵਿੱਚ 8 ਥਾਵਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਇੱਥੇ ਦੇ ਗਜ਼ਟਿਡ ਆਫੀਸਰ ਦੀ ਦੇਖ ਰੇਖ ਦੇ ਵਿੱਚ ਇਹ ਜਿਹੜੇ ਜਿਹੜੇ ਹੌਟ ਸਪੌਟ ਬਣਦੇ ਨੇ, ਜਿੱਥੋਂ ਇਨਫੋਰਮੇਸ਼ਨ ਆਉਂਦੀ ਹੈ। ਔਰ ਇੱਕ ਜਿਹੜੀ ਚੀਜ਼ ਇਹਨਾਂ ਟਾਈਮ ਦੇ ਵਿੱਚ 3 3.5 ਮਹੀਨਿਆਂ ਦੇ ਵਿੱਚ ਇਹ ਹੋਇਆ, ਇੱਕ ਲੋਕਾਂ ਤੋਂ ਇਨਫੋਰਮੇਸ਼ਨ ਆਣੀ ਸ਼ੁਰੂ ਹੋਈ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਆਪਾਂ ਪੰਜਾਬੀ ਹਾਂ, ਵੀ ਜਿਹੜੇ ਜਦ ਤੱਕ ਲੋਕ ਇਨਫੋਰਮੇਸ਼ਨ ਨਹੀਂ ਦੇਣਗੇ ਨਾ, ਤਦ ਤੱਕ ਆਪਾਂ ਕੋਈ ਵੀ ਕ੍ਰਾਈਮ ਦੇ ਉੱਤੇ ਕੰਟਰੋਲ ਨਹੀਂ ਕਰ ਸਕਦੇ। ਅੱਤਵਾਦ ਵੇਲੇ ਵੀ ਇਹੀ ਸੀ, ਜਦੋਂ ਲੋਕਾਂ ਤੋਂ ਇਨਫੋਰਮੇਸ਼ਨ ਆਈ ਤਾਂ ਸਕਸੈਸ ਆਉਣੀ ਸ਼ੁਰੂ ਹੋਈ।
ਜੀ।
ਹੁਣ ਸਾਡੀ ਸੇਫ ਪੰਜਾਬ ਹੈਲਪਲਾਈਨ ਹੈ, ਉਹਦੇ ਬੇਸ 'ਤੇ ਜਿਹੜੀ ਇਨਫੋਰਮੇਸ਼ਨ ਆਉਂਦੀ ਹੈ ਉਹਦੇ ਤੋਂ ਅਸੀਂ ਫਿਰ ਅੱਗੇ ਕੇਸ ਦਰਜ ਕਰਦੇ ਹਾਂ। ਸੋ ਇਹਦੇ ਕਰਕੇ ਹੀ ਅਸੀਂ ਇਹ ਸਾਰਾ ਇਹ ਰਲ ਮਿਲ ਕੇ ਆਪਣਾ ਕਰ ਰਹੇ ਹਾਂ। ਤੇ ਅੱਜ ਕੈਸ ਆਪਰੇਸ਼ਨ ਹੈ ਜਿਹੜਾ ਜਲੰਧਰ ਦੇ, ਉਹਦੇ ਵਾਸਤੇ ਮੈਂ ਆਇਆ ਇੱਥੇ। 8 ਪੁਆਇੰਟਸ, 8 ਮੁਹੱਲੇ ਇਹੋ ਜਿਹੇ ਆਇਡੈਂਟੀਫਾਈਡ ਨੇ, ਉਹਨਾਂ ਦੇ ਵਿੱਚ ਇਹ ਸਾਰਾ ਚਲਾਇਆ ਜਾ ਰਿਹਾ।
ਸਰ, ਕਿਹੜੇ ਕਿਹੜੇ 8 ਮੁਹੱਲੇ ਨੇ?
ਜਿਹੜੇ 8 ਮੁਹੱਲੇ ਹੈ ਇਹਨਾਂ ਦਾ ਤੁਹਾਡਾ ਅੱਜ ਦੇ ਡੇਟ ਦੇ ਵਾਸਤੇ ਇਹਨਾਂ ਨੇ ਕੀਤੇ, ਇਹ ਟੈਂਕੀਆਂ ਮੁਹੱਲਾ, ਬਾਬਾ ਦੀਪ ਸਿੰਘ ਨਗਰ, ਰੇੜੂ ਵਿਲੇਜ, ਬਸਤੀ ਸ਼ੇਖ, ਆਬਾਦਪੁਰਾ, ਪਿੰਡ ਧੀਨਾ, ਬਸਤੀ ਗੁੱਜਰਾਂ ਤੇ ਅਲੀ ਮਹੱਲਾ। ਇਹ ਅੱਜ ਦੇ 8 ਇਹਨਾਂ ਨੇ ਸਪੌਟਸ ਦੇ ਉੱਪਰ।
ਸਰ, ਰਿਕਵਰੀ ਵੀ ਹੋਈ ਹੈ
कुछ लोगों को राउंड अप भी किया गया है।
ਇਹ ਹਾਂਜੀ, ਇਹਦੇ ਵਿੱਚ ਜੋ ਜੋ ਵੀ ਰਿਕਵਰੀ ਹੋਏਗੀ ਤੇ ਜੋ ਜੋ ਵੀ ਹੋਇਆ, ਉਹ ਤੁਹਾਨੂੰ ਸ਼ਾਮ ਨੂੰ ਉਹਦੇ ਬਾਰੇ ਅਪਡੇਟ ਦੇ ਦੇਣਗੇ ਸੀਪੀ ਸੀਪੀ।
ਸਰ, ਰਾਉਂਡ ਅਪ ਕੀਤੇ ਗਏ ਕੋਈ ਲੋਕ? ਸਾਨੂੰ ਰਾਉਂਡ ਅਪ ਕੀਤਾ ਗਿਆ?
ਹਾਂ, ਜੇ ਜਿੱਥੇ ਰਿਕਵਰੀ ਹੋਏਗੀ, ਉਹ ਨਾਲ ਨਾਲ ਰਾਉਂਡ ਅਪ ਹੋਏਗਾ, ਉਹ ਤੁਹਾਨੂੰ ਸ਼ਾਮ ਤੱਕ ਦੇ।
ਅੱਛਾ ਸਰ, ਜਦੋਂ ਕਾਸੋ ਸ਼ੁਰੂ ਹੋਇਆ ਸੀਗਾ, ਜਦੋਂ ਇਹਦੀ ਜਦੋਂ ਡਿਮੋਲਿਸ਼ ਵੀ ਸ਼ੁਰੂ ਕੀਤੀ ਸੀਗੀ, ਇਸੇ ਇਲਾਕੇ ਦੇ ਵਿੱਚ ਇੱਕ ਢਾਬਾ ਸੀ ਜਿਹਨੂੰ ਡਿਮੋਲਿਸ਼ ਕੀਤਾ ਗਿਆ ਸੀਗਾ, ਉਹ ਇਸ ਵੇਲੇ ਫਿਰ ਦੁਬਾਰਾ ਤਿਆਰ ਕਰ ਲਿੱਤਾ ਗਿਆ।
ਜੀ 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 ਜੀ
ਇਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜਾ ਡਿਮੋਲੀਸ਼ਨ ਦਾ ਪਾਰਟ ਹੈ, ਦੇਖੋ ਡਿਮੋਲੀਸ਼ਨ ਜੇ ਇਹ ਨਾ ਇੱਕ ਥੋੜਾ ਜਿਹਾ ਉਹ ਇਹ ਗਲਤ ਹੈ ਵੀ ਉਹਦਾ ਦੇਖੋ, ਡਰੱਗਸ ਤੇ ਜਦੋਂ ਐਨਡੀਪੀਐਸ ਦਾ ਸਾਡਾ ਅੰਡਰ ਐਨਡੀਪੀਐਸ ਐਕਟ ਹੀ ਹੈ, ਅਸੀਂ ਜਿਹੜੇ ਰਿਪੀਟ ਆਫੈਂਡਰਸ ਨੇ ਜਾਂ ਜਿੱਥੇ ਉਹਨੇ ਪ੍ਰਾਪਰਟੀ ਬਣਾਈ ਸੀ, ਪ੍ਰਾਪਰਟੀ ਨੂੰ ਅਸੀਂ ਕੋਰਟ ਦੇ ਹੁਕਮ ਲੈ ਕੇ ਉਹਨੂੰ ਫਰੀਜ਼ ਕਰ ਦਿੰਦੇ ਹਾਂ, ਠੀਕ ਹੈ। ਜਿੱਥੇ ਜਿੱਥੇ ਉਹ ਹੁੰਦੀ ਹੈ, ਉਹਦੇ ਫੋਰਫੀਚਰ ਵੀ ਹੁੰਦੀ ਹੈ, ਉਹ ਸਰਕਾਰ ਨੂੰ ਜਾਂਦੀ ਹੈ। ਅਗਰ ਕਿਸੇ ਨੇ ਪ੍ਰਾਪਰਟੀ ਇਹ ਬਣਾਈ ਹੈ, ਅਸੀਂ ਕਾਨੂੰਨ ਦੇ ਮੁਤਾਬਕ ਉਹਦੇ 'ਚ ਕਾਰਵਾਈ ਕਰਦੇ ਹਾਂ। ਜਿਹੜਾ ਡਿਮੋਲੀਸ਼ਨ ਪਾਰਟ ਹੈ ਨਾ, ਉਹਦੇ ਵਿੱਚ ਕੀ ਹੁੰਦਾ ਵੀ ਜੇ ਕਿਸੇ ਨੇ ਉਹ ਲੋਕਲ ਗਵਰਨਮੈਂਟ ਦਾ ਇਸ਼ੂ ਹੁੰਦਾ, ਚਾਹੇ ਪੰਚਾਇਤ ਦਾ ਹੋਵੇ ਜਾਂ ਕਮੇਟੀ ਦਾ ਹੋਵੇ,
ਯਾਰ, ਮਾਈਕ ਥੱਲੇ ਕਰੋ ਯਾਰ।
ਮਾਈ ਪੈਨ ਥੱਲੇ ਕਰੋ ਯਾਰ।
ਜੇ ਉਹਨਾਂ ਨੇ ਕੋਈ ਕਿਸੇ ਨੇ ਮਤਲਬ ਅਨਅਧਿਕਾਰਿਤ ਐਨਕਰੋਚ ਕੀਤਾ ਹੋਇਆ, ਉਸ ਪੋਰਸ਼ਨ ਨੂੰ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ। ਜੇ ਮਤਲਬ ਹੁਣ ਲੋਕਲ ਕਮੇਟੀ ਹੈ ਵੀ ਇਹਨੇ ਜੀ ਗਲਤ ਬਣਾਇਆ ਹੋਇਆ, ਇਹਦੀ ਇਹ ਦੀਵਾਰ ਫਾਲਤੂ ਬਣੀ ਹੈ, ਇਹਨੇ ਅੱਗੇ ਵਧਿਆ ਹੋਇਆ, ਉਹ ਡਿਮੋਲੀਸ਼ਨ ਉਹਦਾ ਪਾਰਟ ਹੁੰਦੀ ਹੈ। ਇਹ ਉਹਨਾਂ ਦੀ ਕਮੇਟੀ ਦੇ ਰੂਲ ਮੁਤਾਬਕ ਹੀ ਹੁੰਦੀ ਹੈ। ਜਿਹੜੀ ਅਸੀਂ ਐਨਡੀਪੀਐਸ ਦੇ ਅੰਡਰ ਕਰਦੇ ਹਾਂ, ਉਹ ਅਸੀਂ ਪ੍ਰੋਪਰ ਕੋਰਟ ਦੇ ਆਰਡਰ ਲੈ ਕੇ ਉਹ ਪ੍ਰਾਪਰਟੀ ਫਰੀਜ਼ ਕੀਤੀ।
ਜਿਹੜੇ ਐਡਿਕਟਿਵ, ਉਹਨਾਂ ਨੂੰ ਕਿਸ ਤਰ੍ਹਾਂ ਫਿਰ ਹੈਂਡਲ ਕੀਤਾ ਜਾ ਰਿਹਾ ਹੈ?
ਦੇਖੋ, ਐਡਿਕਟਸ ਦਾ ਇਹੀ ਹੈ, ਉਹਨਾਂ ਨੂੰ ਪਹਿਲਾਂ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਨਾ ਸਭ ਨਾਲੋਂ ਪਹਿਲੇ ਹੁੰਦਾ ਉੱਥੇ ਨਾ ਸਾਈਕੋਲੋਜਿਸਟ ਹੁੰਦੇ ਨੇ, ਉਹ ਅਸੈਸ ਕਰਦੇ ਨੇ, ਫਿਰ ਉਹ ਉਹਨਾਂ ਨੂੰ ਟਰੀਟਮੈਂਟ ਪ੍ਰਸਕ੍ਰਾਈਬ ਕਰਦੇ ਨੇ। ਅਗਰ 2-4 ਦਿਨ ਉਹਨਾਂ ਨੂੰ ਉੱਥੇ ਇੰਡੋਰ ਰੱਖਣ ਦੀ ਲੋੜ ਪੈਂਦੀ ਹੈ ਤਾਂ ਠੀਕ ਹੈ, ਤੇ ਜੇ ਉਹ ਆਪਣਾ ਉੱਦਾਂ ਠੀਕ ਹੁੰਦੇ ਨੇ, ਫਿਰ ਉਹਨਾਂ ਨੂੰ ਜਿਵੇਂ ਅਸੀਂ ਊਟ ਸੈਂਟਰ ਬਣਾਏ ਨੇ, ਉੱਥੋਂ ਉਹਨਾਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਤਾਂ ਕਿ ਉਹ ਦਵਾਈ ਉਹ ਖਾਣ ਤੇ ਇਹ ਡਰੱਗਸ ਛੱਡ ਕੇ ਹੌਲੀ ਹੌਲੀ ਫਿਰ ਉਹ ਦਵਾਈ ਦੀ ਜਿਵੇਂ ਡੋਜ਼ ਘਟਾ ਕੇ ਤੇ ਉਹ ਫਿਰ 2-3 ਮਹੀਨਿਆਂ ਦੇ ਵਿੱਚ ਜੇ ਆਪਣਾ ਉਹ। ਦੇਖੋ, ਸਭ ਨਾਲੋਂ ਵੱਡਾ ਰੋਲ ਮੈਂ ਤੁਹਾਨੂੰ ਇਹ ਦੱਸਾਂ, ਮੈਂ ਕਿਉਂਕਿ ਡਾਕਟਰ ਵੀ ਹਾਂ, ਤਾਂ ਮਤਲਬ ਇਹਦੇ ਵਿੱਚ ਉਹਨਾਂ ਨੂੰ ਮੋਟੀਵੇਟ ਕਰਨ ਦੀ ਲੋੜ ਪੈਂਦੀ ਹੈ। ਆਪਾਂ ਖਾਲੀ ਦਵਾਈ ਨਾਲ ਕਹੀਏ ਵੀ ਜਾਦੂ ਮੰਤਰ ਨਹੀਂ ਹੈਗਾ, ਦਵਾਈ ਤਾਂ ਆਪਣਾ ਕੰਮ ਕਰਦੀ ਹੈ, ਲੇਕਿਨ ਇੱਕ ਨਾ ਇਹ ਮੈਂਟਲ ਰੋਗ ਹੈ, ਇਹ ਦਿਮਾਗ ਦੇ ਵਿੱਚ ਉਹਨਾਂ ਨੂੰ ਜੀ ਕੋਈ ਧੱਕਾ ਹੋਇਆ ਮੇਰੇ ਨਾਲ, ਪਤਾ ਨਹੀਂ ਬਹਾਨਾ ਕੋਈ ਨਾ ਕੋਈ ਬਣਾ ਲੈਂਦੇ, ਮੇਰੇ ਨਾਲ ਐ ਹੋ ਗਿਆ ਜੀ, ਮੈਂ ਤਾਂ ਗੋਲੀ ਲੈਣੀ ਸ਼ੁਰੂ ਕਰ ਲਈ। ਦਾਰੂ ਕਿਉਂ ਪੀਂਦੇ ਆ? ਮੈਂ ਜੀ ਗਮੀ ਹੈ ਤਾਂ ਵੀ ਪੀਣੀ ਹੈ, ਖੁਸ਼ੀ ਹੈ ਤਾਂ ਵੀ ਪੀਣੀ ਹੈ। ਮਤਲਬ ਉਹਨੂੰ ਥੋੜ੍ਹਾ ਜਿਹਾ ਕਾਉਂਸਲਿੰਗ ਕਰਨ ਦੀ ਲੋੜ ਪੈਂਦੀ ਹੈ ਪੇਰੈਂਟਸ ਨੂੰ, ਆਂਢੀਆਂ ਗੁਆਂਢੀਆਂ ਨੂੰ, ਖਿਆਲ ਰੱਖ ਕੇ ਹੌਲੀ ਹੌਲੀ ਉਹਨੂੰ ਛੱਡ ਦਿੰਦਾ ਹੈ। ਤੋ ਇਹ ਜਿਹੜੀ, ਹਾਂਜੀ,
ਸਰ, ਜਿਹੜੇ ਤੁਸੀਂ ਸੈਂਟਰ ਬਣਾਏ, ਉੱਥੇ ਕਾਉਂਸਲਰ ਵਗੈਰਾ ਵੀ?
ਉਹ ਜਿਹੜੇ ਤੁਹਾਡੇ ਜਿਹੜੇ ਕਾਉਂਸਲਰ ਜਿਹੜੇ ਨੇ ਜੀ, ਸਾਈਕੋਲੋਜਿਸਟ ਨੇ, ਸਟਾਰਟ ਉੱਥੋਂ ਹੁੰਦੇ ਆ, ਕਿਉਂਕਿ ਹਰ ਗਵਰਨਮੈਂਟ ਸੈਂਟਰ ਦੇ ਵਿੱਚ ਪਹਿਲਾਂ ਉਹ ਡਾਕਟਰ ਜਿਹੜੇ ਹੁਣ ਤਾਂ ਸਰਕਾਰ ਨੇ, ਕਿਉਂਕਿ ਸਰਕਾਰੀ ਡਾਕਟਰ ਘੱਟ ਸੀਗੇ, ਹੁਣ ਪ੍ਰਾਈਵੇਟ ਡਾਕਟਰਾਂ ਨੂੰ ਵੀ ਆਥੋਰਾਈਜ਼ ਕੀਤਾ ਵੀ ਉਹ ਐਜ਼ ਏ ਕਾਉਂਸਲਰ ਉੱਥੇ ਕੰਮ ਕਰ ਸਕਣ। ਉਹੀ ਦੇਖ ਕੇ ਡਰੱਗ ਨੂੰ ਪ੍ਰਸਕ੍ਰਾਈਬ ਉਹੀ ਕਰਦੇ ਆ। ਆਮ ਬੰਦਾ
ਸਰ, ਕਿੰਨੇ ਕੁ ਬੰਦੇ ਜਿਹੜੇ ਜਿਹੜੇ ਮਰੀਜ਼ ਨੇ ਹੁਣ ਤੱਕ ਆਪਾਂ ਦਾਖਲ ਕਰਾ ਚੁੱਕੇ ਹਾਂ?
ਪੁਲਿਸ ਵੱਲੋਂ ਤਕਰੀਬਨ 250 ਐਡਮਿਟ ਕਰਾਏ ਨੇ।
250 ਦੇ ਕਰੀਬ ਇਹਨਾਂ ਨੇ ਇਹ ਜਿਹੜੇ ਇਹ ਜੀ 264 ਮਰੀਜ਼ ਜਿਹੜੇ ਨੇ ਨਾ ਜੀ ਡੀ ਐਡਿਕਸ਼ਨ ਸੈਂਟਰ 'ਚ ਤੁਹਾਡੇ ਇਹ ਜਲੰਧਰ ਏਰੀਆ ਦੇ ਇਸ਼ੂ ਕਰਾਏ।